ਕੀ ਨਾਮ ਕੀ ਹੈ ਤੁਹਾਡਾ?
ਭਾਈ ਮੇਰਾ ਨਾਮ ਸੰਦੀਪ ਹੈ ਜੀ।
ਸੰਦੀਪ ਜੀ ਕੀ ਗੱਲ ਹੋਈ ਸੀਗੀ ਅੱਜ?
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੋਂ ਆਏ ਤੁਸੀਂ
ਮੈਂ ਬਸੀ ਦਾ ਮੈਂ ਬਸੀ ਦਾਨਸ਼ਮੰਦ ਜਿਹੜੇ ਸਾਡੇ ਪੇਸ਼ੈਂਟ ਆ ਉਹ ਰਾਮਾ ਮੰਡੀ ਤੋਂ ਆ ਜੀ।
ਕੀ ਨਾਮ ਹੈ ਪੇਸ਼ੈਂਟ ਦਾ?
ਇਹ ਸੁਖਵਿੰਦਰ ਵਰਮਾ
ਭਾਜੀ ਸੁਖਵਿੰਦਰ ਵਰਮਾ ਨਾਮ ਆ
ਜੀ।
ਉਹਨਾਂ ਦਾ ਨਾਮ ਸੁਖਵਿੰਦਰ ਵਰਮਾ ਜੀ ਕੋਈ ਅਨਨੋਨ ਨੰਬਰ ਹੈਗਾ ਅਨਨੋਨ ਨੰਬਰ ਕੋਈ ਵਿਅਕਤੀ ਆਇਆ ਸੀਗਾ ਘਰ ਦੇ ਵਿੱਚ ਉਹ ਪੈਟਰੋਲ ਲਾ ਕੇ ਤੇ ਅੱਗ ਲਾ ਕੇ ਚਲਾ ਗਿਆ।
ਜੀ ਕੀ ਗੱਲ ਹੋਈ ਸੀਗੀ ਅੱਜ ਸਾਰੀ ਕੀ ਕਾਰਨ ਕੀ ਰਿਹਾ ਕੀ ਜਿਹੜੀ ਅੱਗ ਲੱਗੀ
ਭਾਜੀ ਕਾਰਨ ਸਾਡੀ ਮੇਰੀ ਸਿਸਟਰ ਆ ਭਾਜੀ।
ਭਾਈ ਪਤਾ ਨਹੀਂ ਕਾਰਨ ਦਾ ਸਾਨੂੰ।
ਜੀ ਜੀ ਹਾਂਜੀ
ਹਾਂਜੀ।
ਇਹ ਸਾਡਾ ਪ੍ਰਾਹੁਣਾ ਹੈ ਛੋਟੀ ਸਿਸਟਰ ਦਾ ਹਸਬੰਡ ਆ ਇਹ।
ਜੀ।
ਠੀਕ ਆ ਜੀ ਰਾਮਾ ਮੰਡੀ ਆਪਣਾ ਏਕਤਾ ਨਗਰ ਫੇਸ 2 ਦੇ ਵਿੱਚ ਰਹਿੰਦੀ ਉਹ ਰੈਂਟ ਦੇ ਉੱਤੇ ਉਹਦੇ ਹਸਬੰਡ ਦੀ ਡੈਥ ਹੋ ਚੁੱਕੀ ਆ।
ਜੀ। ਜੀ।
ਭਾਜੀ ਉਹ ਉਹਦੇ ਬੱਚੇ ਛੋਟੇ ਛੋਟੇ ਆ।
ਹੂੰ
ਤਿੰਨ ਬੱਚੇ ਆ ਭਾਜੀ।
ਤਿੰਨ ਬੱਚੇ ਆ ਉਹਦੇ ਮੁੰਡਾ ਹੈਗਾ ਆਪਣਾ 5-6 ਸਾਲ ਦਾ ਕੁੜੀ ਆ ਇੱਕ 13 ਸਾਲਾਂ ਦੀ ਇੱਕ 12 ਕੁ ਸਾਲਾਂ ਦੀ।
13 ਸਾਲ ਦੀ 14 ਸਾਲ ਦੀ
ਉਹ ਆਇਆ ਬੰਦਾ ਥੱਲੇ ਜਿੱਥੇ ਰੈਂਟ ਤੇ ਰਹਿੰਦੀ ਆ ਤੇ ਉਹਦੇ ਕਰਕੇ ਉਹ ਆਪਣਾ ਉਹਨੂੰ ਸਬਜ਼ੀ ਦੇਣ ਆਂਦਾ ਸੀ ਉਹਨੇ ਪਤਾ ਨਹੀਂ ਕਿਹੜੀ ਗੰਦੀ ਨਿਗਾਹ ਰੱਖੀ ਇਹਦੇ ਤੇ।
ਜੀ ਹੂੰ ਜੀ।
ਇਹਨੂੰ ਉਹ ਬੁੱਢਾ ਆ ਪਿੱਛੇ ਜੇ ਉਹਦਾ ਮੁੰਡਾ ਮਰਿਆ ਵਾ ਫਾਹਾ ਲਾ ਕੇ ਰਾਮਾ ਮੰਡੀ 'ਚ ਉਹਦੀ ਨੂੰਹ ਵੀ ਚਲ ਗਈ ਹੋਈ ਘਰੋਂ ਉਹ ਬਜ਼ੁਰਗ ਬੁੱਢਾ ਵਾ ਉਹਦਾ ਧੀਆਂ ਪੋਤਾ ਆਪਣਾ ਪੋਤੀਆਂ ਵਾਲਾ ਆ ਬੱਚਾ ਆਪਣੇ ਦੋਹਤਿਆਂ ਵਾਲਾ ਤੇ ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੇਰੀ ਧੀਆਂ ਵਰਗੀ ਆ ਉਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ।
ਅੱਛਾ ਜੀ। ਹੂੰ ਜੀ।
ਉਹ ਕਹਿੰਦੀ ਤੂੰ ਕਿੱਦਾਂ ਅੰਦਰ ਆਇਆ ਚੱਲ ਬਾਹਰ ਤੂੰ
ਅੱਛਾ ਜੀ
ਇਹਨੇ ਚਪੇੜ ਮਾਰ ਕੇ ਭਾਈ ਭੇਜਤਾ।
ਸਬਜ਼ੀ ਦੇ ਇਹਨੇ ਚਪੇੜ ਮਾਰਤੀ ਉਹਦੇ।
ਜੀ।
ਉਹਨੇ ਬਾਹਰ ਭੇਜਤਾ ਪੇ ਗਿਆ ਪਤਾ ਨਹੀਂ ਮੋਟਰਸਾਈਕਲ 'ਚੋਂ ਤੇਲ ਕੱਢਿਆ ਕੰਧ ਟੱਪ ਕੇ ਆਇਆ ਕੂਲਰ ਪਿੱਛੇ ਕੀਤਾ ਬਾਰੀ ਦਾ ਕਮਰੇ ਨੂੰ ਕੁੰਡੀ ਲੱਗੀ ਸੀ ਅੰਦਰ ਪੈਟਰੋਲ ਪਾ ਕੇ ਉਹਨੇ ਅੱਗ ਲਾਤੀ।
ਹੂੰ ਤੇ ਘਰ ਦੇ ਵਿੱਚ ਉਸ ਟਾਈਮ ਕੌਣ ਮੌਜੂਦ ਸੀ ਜੀ ਅੱਛਾ ਜੀ।
ਭਾਜੀ ਬੱਚੇ ਵੀ ਸੜ ਗਏ ਆ ਛੋਟੇ। ਨਾਲ ਸਾਡੇ।
ਕਿੰਨੇ ਬੱਚੇ ਸੀਗੇ ਮੌਜੂਦ ਘਰ ਦੇ ਵਿੱਚ?
ਭਾਜੀ ਦੋ ਬੱਚੇ ਸੀਗੇ ਮੌਜੂਦ ਉੱਥੇ।
ਹੂੰ।
ਹਾਂਜੀ ਉਹ ਕੁੜੀ ਦੀਆਂ ਵੀ ਲੱਤਾਂ ਥੱਲਿਓਂ ਸੜ ਗਈਆਂ ਬੇਟੇ ਦੀਆਂ ਵੀ ਸੜ ਗਈਆਂ ਹੋਈਆਂ ਉਹ ਵੀ ਨਾਲ ਹੀ ਐਂਬੂਲੈਂਸ 'ਚ ਭੇਜ ਦਿੱਤੇ ਹੋਏ ਆ ਸਿਵਲ ਲੈ ਕੇ ਆਏ ਸੀਗੇ 11 ਕੁ ਵਜੇ ਦੇ ਇਹਨਾਂ ਨੇ ਕੁਝ ਨਹੀਂ ਕੀਤਾ।
ਓਕੇ
ਤੇ ਜਿਹੜੀ ਲੇਡੀ ਉਹ ਕਿੰਨੇ ਕਿੰਨੇ ਕੁ ਸੜੇ ਪਏ ਆ ਨਹੀਂ ਲੇਡੀ ਕਿੰਨੀ ਕੁ ਸੜੀ ਪਈ ਹੈ ਜਿਹੜੀ ਤੁਸੀਂ
ਬਾਕੀ ਪਹਿਲਾਂ ਵੀ news ਹੋ ਚੁੱਕੀ ਆ। ਲੇਡੀਜ਼ ਭਾਜੀ ਫੇਸ ਬਚਿਆ ਆ ਜੀਭ ਵੀ ਅੰਦਰੋਂ ਸੜ ਗਈ ਉਹਨਾਂ ਦੀ ਬਾਕੀ ਸਾਰੀ ਥੱਲਿਓਂ ਸੜ ਗਈ ਆ ਉਹ ਬਾਹਾਂ ਬੂਹਾਂ ਜੋ ਸਾਰਾ ਕੁਝ ਸੜ ਗਿਆ ਉਹਦਾ।
ਜੀ ਹੂੰ।
ਉਹ ਕੰਡਮ ਕਰਤੀ ਇਹਨਾਂ ਨੇ ਕੁੜੀ।
ਹੋਰ ਘਰ ਦੇ ਵਿੱਚ ਕੌਣ-ਕੌਣ ਮੌਜੂਦ ਸੀਗੇ ਜਦੋਂ ਇਹ ਘਟਨਾ ਵਾਪਰੀ?
ਮੌਜੂਦ ਭਾਜੀ ਇਹੀ ਸੀਗੇ ਇਹ ਆਪਣੀ ਜੋਬ ਕਰਦੀ ਆ ਬੱਚੇ ਪਾਲਣ ਵਾਸਤੇ ਹਾਂਜੀ ਇਹ ਲੇਡੀਜ਼ ਇਹ ਇਹ ਆਪਣਾ ਜਿੱਥੇ ਉਹ ਬਜ਼ੁਰਗ ਵਾ ਜਿਹੜੇ ਉਹ ਕੋ ਤੁਰ ਫਿਰ ਨਹੀਂ ਹੁੰਦਾ ਜਿੱਥੇ ਰਹਿੰਦੇ ਮਾਲਕ ਮਕਾਨ।
ਮਤਲਬ ਇਕੱਲੇ ਰਹਿੰਦੇ ਸੀਗੇ ਲੇਡੀ ਦੇ ਨਾਲ ਤਿੰਨ ਬੱਚੇ ਆ
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਆਹ ਜਿਹੜੀ ਘਟਨਾ ਵਾਪਰੀ?
ਭਾਜੀ ਸਾਨੂੰ ਬੱਚਿਆਂ ਨੇ ਫੋਨ ਕਰਤਾ।
ਅੱਛਾ ਜੀ।
ਘਰ ਦੇ ਗਏ ਭੱਜ ਕੇ ਮੈਨੂੰ ਫੋਨ ਆਇਆ ਮੈਂ ਵੀ ਗਿਆ।
ਹੂੰ।
ਠੀਕ ਹੈ ਜੀ ਉੱਥੇ ਜਾਂਦੇ ਨੂੰ ਜਦੋਂ ਇੱਥੇ ਆਏ ਤਾਂ ਇੱਥੇ ਕੁਛ ਨਹੀਂ ਨਾ ਕੋਈ ਪੁਲਿਸ ਟਾਈਮ ਨਾ ਰਹੀ ਨਾ ਉੱਤੋਂ ਕੁਛ ਇਹਨਾਂ ਨੇ ਕੀਤਾ ਇਹਨਾਂ ਨੇ ਜੋ ਕੀਤਾ ਦੂਜੇ ਭਾਈ ਉਹਨਾਂ ਨੇ ਕੀਤਾ ਆਪਣਾ news ਕੀਤੀ ਆ ਸਾਰਾ ਕੁਝ ਵਿੱਚ ਦਿਖਦਾ ਪਿਆ ਸਾਨੂੰ ਦੱਸਣ ਦੀ ਲੋੜ ਨਹੀਂ ਭਾਜੀ ਸਾਰਾ ਕੁਝ ਕੀਤਾ ਪੁਲਿਸ ਸਾਰਾ ਕੁਝ ਕਰਕੇ ਚਲ ਗਈ ਆ ਜਿਹੜੇ ਉੱਥੋਂ ਆਏ ਸੀ।
ਹੂੰ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਹੈ ਜੀ? ਜੀ।
ਹੁਣ ਜੋ ਕਾਰਵਾਈ ਮੋ ਭਾਜੀ ਆ ਪੁਲਿਸ ਆਈ ਸੀ ਘੰਟੇ ਕੁ ਬਾਅਦ।
ਤੇ ਪੁਲਿਸ ਮੌਕੇ ਤੇ ਆਈ ਸੀ ਉਦਾਂ?
ਠੀਕ ਆ ਪੁਲਿਸ ਬਾਕੀ ਆਪਣੀ ਕਾਰਵਾਈ ਜੋ ਲਿਖ ਕੇ ਲੈ ਗਈ ਆ।
ਹੂੰ।
ਹੁਣ ਮੈਂ ਥੋ- ਉਹਨਾਂ ਨੂੰ ਰੈਫਰ ਕਰਕੇ ਤੁਹਾਡੇ ਸਾਹਮਣੇ ਹੁਣੀ ਭੇਜ ਕੇ ਹਟਿਆ ਆ
ਤੇ ਰੈਫਰ ਕਿੱਥੇ ਕੀਤਾ ਇਹਨਾਂ ਨੂੰ?
ਜਿ ਜਿਨ੍ਹਾਂ ਨੂੰ
ਭਾਜੀ ਇਹ ਕਹਿੰਦੇ ਸੀ ਰਾਮਦਾਸ ਉੱਥੇ ਇਹਨਾਂ ਦੇ ਹੀ ਅੰਦਰੋਂ ਬੰਦੇ ਸਾਨੂੰ ਦੱਸਿਆ ਕਈਆਂ ਨੇ ਅਸੀਂ ਨਾਂ ਨਹੀਂ ਲੈਣਾ ਉਹ ਕਹਿੰਦੇ ਉੱਥੇ ਵੀ ਇਹੀ ਤੁਹਾਡੇ ਨਾਲ ਹੋਣਾ ਆ ਕੁੜੀ ਨੂੰ ਸਾਹ ਨਹੀਂ ਸੀ ਆ ਰਿਹਾ ਤਾਂ ਉੱਤੋਂ ਸਾਨੂੰ ਡਾਕਟਰ ਕਹਿੰਦੀ ਜੇ ਉਹਨੇ ਸਾਡੀ ਮੇਰੀ ਮਾਸੀ ਜੀ ਆ ਉਹਦੀ ਬੇਟੀ ਨੇ ਪੁੱਛਿਆ ਡਾਕਟਰ ਸਾਹਿਬ ਕੀ ਮਾੜਾ ਜਿਹਾ ਦੇਖਿਓ ਕਹਿੰਦੀ ਥੱਪੜ ਮਾਰੂੰਗੀ ਤੇਰੇ ਬਾਹਰ ਹੋ ਜਾ ਦੱਸੋ
ਅੱਛਾ
ਕੀ ਹੁਣ ਹਾਲਾਤ ਕੀ ਹੈ ਜਿਨ੍ਹਾਂ ਹਾਲਾਤ ਕੀ ਹੈ ਜਿਨ੍ਹਾਂ ਦੀ ਅੱਗ ਲੱਗੀ?
ਇਹ ਗੱਲ ਬਣਦੀ ਜੇ ਇਹਨਾਂ ਦੇ ਵਿੱਚੋਂ ਕੁੜੀ ਹੁੰਦੀ ਕਿਸੇ ਹਾਲਾਤ ਦੇਖੋ ਨਾਜ਼ੁਕ ਆ ਜੀ ਉਹਦੇ।
ਜੀ
ਤੇ ਹੁਣ ਕਿਹੜੀ ਜਗ੍ਹਾ ਤੁਸੀਂ ਭੇਜ ਰਹੇ ਹੋ ਉਹਨਾਂ ਨੂੰ ਡੀਐਮਸੀ ਲੁਧਿਆਣਾ ਲੈ ਕੇ ਜਾ ਰਹੇ ਹੋ।
ਅਸੀਂ ਜੀ ਡੀਐਮਸੀ ਲੈ ਕੇ ਚੱਲੇ ਆ ਉੱਥੇ ਲੁਧਿਆਣੇ ਹਾਂਜੀ ਹਾਂਜੀ।
ਮੈਮ ਕੀ ਨਾਮ ਹੈ ਜੀ ਤੁਹਾਡਾ?
ਅੰਦਰ ਕਹਿ ਰਹੇ ਸੀ ਉਹ।
ਕੀ ਗੱਲ ਕੀ ਹੋਈ ਸੀਗੀ ਅੱਜ ਜਿਹੜੀ?
ਕੁਛ ਨਹੀਂ ਕਿਰਾਏ ਤੇ ਬੇਟੀ ਰਹਿੰਦੀ ਸੀਗੀ
ਪਾਗਲ ਹੈ
ਜੀ।
ਕਿਰਾਏ ਤੇ ਰਹਿੰਦੀ ਸੀਗੀ ਬੇਟੀ।
ਹੁਣ ਤੁਹਾਡਾ ਪੇਸ਼ੈਂਟ ਹੈ ਜੋ ਚਲੋ ਕਾਫੀ ਜ਼ਿਆਦਾ
ਜੀ।
ਤੇ ਮਾਲਕ ਮਕਾਨ ਆ ਨਾ ਜਿਹੜੇ ਉਹ ਨਾ ਸਬਜ਼ੀ ਦੇਣ ਆਂਦਾ ਸੀ ਮੋਟਰਸਾਈਕਲ ਤੇ ਉਹਨਾਂ ਨੂੰ ਮਾਲਕ ਮਕਾਨਾਂ ਨੂੰ ਵੀ
ਸੜ ਗਏ ਇੱਥੇ ਤੁਹਾਨੂੰ ਤਾਂ ਚਲੋ ਦੁੱਖ ਲੱਗਣਾ ਹੀ ਹੈ ਤੁਸੀਂ ਦੇਖਣਾ ਹੀ ਹੈ ਨਾ ਤੇ ਇਹਨਾਂ ਨੂੰ ਕੁਝ ਚਾਹੀਦਾ
ਜੀ।
ਤੇ ਵਿੱਚੋਂ ਬੇਟੀ ਵੀ ਲੈ ਲੈਂਦੀ ਸੀ ਸਬਜ਼ੀ।
ਜੀ।
ਤੇ ਅੱਜ ਇਹ ਬੇਟੀ ਕਰਦੀ ਆ ਜੋਬ।
ਜੀ।
ਤੇ ਅੱਜ ਸਵਾ ਸੱਤ ਵਜੇ ਮੇਰੇ ਘਰੋਂ ਆਪਣੇ ਘਰ ਗਈ ਤੇ ਸਬਜ਼ੀ ਵਾਲਾ ਆ ਕੇ ਇਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ ਇਹਨੇ ਥੱਪੜ ਮਾਰਿਆ ਉਹਦੇ ਤੇ ਉਹਨੇ ਥੱਪੜ ਦੀ ਵਜ੍ਹਾ ਨਾਲ ਨਾ ਅੱਗ ਪੈਟਰੋਲ ਪਾ ਕੇ ਲਾਤੀ ਘਰ
ਜੀ। ਕੌਣ ਕੌਣ ਹੈ
ਤੇ ਸ-
ਨੂੰ ਸਾਰੇ
ਵਿਅਕਤੀ ਜਿਹਦੇ ਵੱਲੋਂ ਅੱਗ ਲਗਾਈ ਗਈ?
ਜਿਹੜਾ ਸਬਜ਼ੀ ਵਾਲਾ ਸੀਗਾ ਉਹ ਘਰ ਲੈ ਕੇ ਆਂਦਾ ਸੀ ਸਬਜ਼ੀ ਏਦਾਂ ਰੇਹੜੀ ਲੈ ਕੇ ਆਂਦੇ ਜਾਂ
ਘਰ ਆਂਦਾ ਸੀ ਮਾਲਕ ਮਕਾਨਾਂ ਨੂੰ ਸਬਜ਼ੀ ਦੇਣ ਆਂਦਾ ਸੀ ਕਮਰਾ ਵੀ ਸਾਨੂੰ ਉਹਨੇ ਹੀ ਦਵਾਇਆ ਸੀਗਾ ਹਾਂਜੀ।
ਅੱਛਾ ਉਹਨੇ ਦਵਾਇਆ ਸੀਗਾ।
ਕਿੰਨੇ ਸਮੇਂ ਤੋਂ ਜਿਹੜੀ ਬੇਟੀ ਤੁਹਾਡੀ ਉੱਥੇ ਰਹਿ ਰਹੀ?
ਇਹ 5 ਸਾਲ 5 ਮਹੀਨਿਆਂ ਤੋਂ ਆ। ਇਹਦੇ ਘਰ ਵਾਲਾ ਹੈ ਨੀਗਾ ਮੇਰੇ ਕੋਲ ਹੀ ਰਹਿੰਦੀ ਸੀਗੀ
ਅੱਛਾ 5 ਮਹੀਨਿਆਂ ਤੋਂ ਉੱਥੇ ਰਹਿ ਰਹੀ ਸੀ।
ਜੀ।
ਬੇਟੀ ਆ ਮੇਰੀ।
ਤੇ 5 ਮਹੀਨਿਆਂ ਤੋਂ ਵੀ ਉਹ ਅਲੱਗ ਲੈ ਰਹੀ ਸੀ ਚਲੋ ਜਿੱਦਾਂ ਹੁੰਦਾ ਹੂੰ।
ਹਾਂਜੀ ਕਿਰਾਏ ਤੇ ਹਾਂਜੀ
ਮੰਮੀ ਮੈਂ ਲੈ ਜਾਂਦਾ ਉਹਨਾਂ ਨੂੰ ਘਰ ਤੁਸੀਂ ਜਾਓ ਉਹਦੇ ਨਾਲ ਟੋਨੀ ਨਾਲ ਉੱਥੇ ਬਹਿ ਕੇ ਗੱਡੀ 'ਚ
ਕੀ ਹਾਲਾਤ ਹੈ ਹੁਣ?
ਹਾਂਜੀ
ਮੈਂ ਉਹ ਬਾਕੀ ਕਰਾਵਾਂ ਜਾ ਕੇ ਦੇਖਾਂ ਜਾਓ ਉਹ ਮੁੰਡਾ ਕਿੱਥੇ ਆ
ਤੇ ਹੁਣ ਹਾਲਾਤ ਕੀ ਹੈ ਬੇਟੀ ਦੇ ਤੁਹਾਡੀ ਦੇ?
ਮੁੰਡਾ ਪਤਾ ਨਹੀਂ ਸਪਨਾ ਲੈ ਕੇ ਸਰ ਗੱਡੀ ਜਾ ਰਹੀ ਬੇਟੀ ਦੀ ਕੰਡੀਸ਼ਨ ਖਰਾਬ ਹੈ।
ਖਰਾਬ ਹੈ।
ਹਾਂਜੀ ਸੋਰੀ ਸਰ
ਹਾਂਜੀ ਸਰ ਜਾ ਲੈਂਦੇ ਹੋ ਸਾਨੂੰ ਬਾਕੀ ਬਾਅਦ
ਹਸਪੀਟਲ ਹੀ ਫੇਲ ਹੈ
ਮੈਮ ਕੀ ਨਾਮ ਹੈ ਜੀ ਤੁਹਾਡਾ?
ਭਾਈ ਇਹ ਹਸਪੀਟਲ ਹੀ ਫੇਲ ਹੈ।
ਜੀ
ਭਾਈ ਸਾਡੇ ਪੇਸ਼ੈਂਟ ਨੂੰ ਅਸੀਂ ਪੇਸ਼ੈਂਟ ਦਾਖਲ ਕੀਤਾ ਪੇਸ਼ੈਂਟ ਦਾ ਮਤਲਬ ਕੀ ਹੁੰਦਾ ਹੈ?
ਤਿੰਨ ਘੰਟੇ ਹੋ ਗਏ ਸਾਡੀ ਕੁੜੀ ਨੂੰ ਆਈ ਨੂੰ ਤਿੰਨ ਘੰਟੇ
ਇਹਨਾਂ ਨੇ ਥਾਂ ਥਾਂ ਬਣਾਉਣਾ। ਉੱਤੋਂ ਸਾਨੂੰ ਕਹਿੰਦੇ ਤੁਸੀਂ ਕੱਪੜੇ ਚੇਂਜ ਕਰੋ ਇਹਦੇ। ਸਾਨੂੰ ਕਹਿੰਦੇ ਤੁਸੀਂ ਇਹਨੂੰ ਬਿਠਾਓ। ਅਸੀਂ ਪਾਗਲ ਇੱਥੇ ਬੈਠੇ ਆ। ਅਸੀਂ ਨਹੀਂ ਇਹਨਾਂ ਤਨਖਾਹਾਂ ਕਾਹਤੋਂ ਦੇ ਰਹੇ ਹਾਂ ਇਹਨਾਂ ਨੂੰ ਫ੍ਰੀ ਖਾਤੇ ਦੇ ਰਹੇ ਆ ਇਨਕਮ ਟੈਕਸ ਅਸੀਂ ਭਰੀਦਾ ਵਾ ਸਾਡੇ ਸਿਰ ਤੋਂ ਤਨਖਾਹਾਂ ਲੈ ਰਹੇ ਕਾਹਤੋਂ ਲੈ ਰਹੇ ਇੱਥੇ?
ਕੋਈ ਪੁੱਛਣ ਹੀ ਨਹੀਂ ਆਇਆ ਕੋਈ ਅੰਦਰ ਉਹਨੂੰ ਦੇਖਣ ਹੀ ਨਹੀਂ ਆਇਆ
ਬਿੱਲ ਬੈਕ ਲੈ ਰਹੇ ਇੱਥੇ?
ਅਹ ਦੇਖਣ ਹੀ ਕੋਈ ਅੰਦਰ ਆਇਆ ਉਹਨੂੰ ਕੁੜੀ
ਹੈ?
ਮਤਲਬ ਤੁਹਾਨੂੰ ਕਹਿ ਰਹੇ ਕਿ ਕੱਪੜੇ ਵੀ ਤੁਸੀਂ ਬਦਲੋ ਤੇ ਬਿਠਾਓ ਵੀ ਤੁਸੀਂ
ਪਾਗਲ ਕੀਤਾ ਹੈ ਇਹਨਾਂ ਨੇ ਸਾਨੂੰ। ਸਾਨੂੰ ਪਾਗਲ ਕੀਤਾ ਹੈ ਇਹਨਾਂ ਨੇ ਉੱਤੋਂ ਸਰ ਜੇ ਤੁਹਾਡੇ ਕੋਲ
ਅਸੀਂ ਚੱਕ ਕੇ ਵੀ ਆਪ ਹੀ ਪਾਈ ਹੁਣ ਕੁੜੀ।
ਉਹਦੇ ਉੱਤੇ ਐਂਬੂਲੈਂਸ
ਜੇ ਤੁਹਾਡੇ ਕੋਲ ਵੈਂਟੀਲੇਟਰ ਹੀ ਨਹੀਂ ਹੈ ਤਾਂ ਫਿਰ ਬੰਦ ਕਰ ਦਿਓ ਫਿਰ। ਹਸਪੀਟਲ ਹੀ ਬੰਦ ਕਰ ਦਿਓ। ਸਰਕਾਰੀ ਹਸਪੀਟਲ ਵੈਂਟੀਲੇਟਰ ਹੀ ਹਾਲੇ ਪਰਸੋਂ ਚੋ ਤਿੰਨ ਪ- ਤਿੰਨ ਮਰੀਜ਼ ਮਰੇ ਭਾਈ ਸਾਡੇ ਸਾਡੇ
ਆਕਸੀਜਨ ਭਾਈ ਆਕਸੀਜਨ ਵੀ ਕਹਿੰਦੇ ਹੈ ਨਹੀਂ
ਜੀ।
ਆਕਸੀਜਨ ਕਰਕੇ ਤਿੰਨ ਮਰੀਜ਼ ਮਰੇ ਨਾ ਇਹਨਾਂ ਦੀ ਬਦੌਲਤ ਹੀ ਮਰੇ ਆ।
ਜੀ।
ਹੁਣ ਸਾਨੂੰ ਕਹਿੰਦੇ ਵੈਂਟੀਲੇਟਰ ਹੀ ਨਹੀਂ ਆ। ਕਾਹਦੇ ਵਾਸਤੇ ਨਹੀਂ ਆਣੀ ਆ? ਉਹ ਤੁਹਾਡੀ ਤੁਹਾਡੀ ਸਿਰ ਦਰਦੀ
ਆਕਸੀਜਨ ਵੀ ਕਹਿੰਦੇ ਹੈ ਨਹੀਂ
ਕੀ ਕਹਿੰਦੇ ਆਕਸੀਜਨ ਅੱਛਾ ਇਹਨਾਂ ਵੱਲੋਂ ਕੀ ਕਿਹਾ ਗਿਆ ਆਕਸੀਜਨ ਹੈ ਨਹੀਂ ਤੇ
ਹੈ ਵੈਂਟੀਲੇਟਰ ਪੈਸੇ ਸਾਡੇ ਕੋਲ ਤੁਸੀਂ ਲੈ ਰਹੇ ਹੋ ਕੌਣ ਲੈ ਰਿਹਾ ਇੱਥੇ?
ਹਾਂਜੀ ਕਹਿੰਦੇ ਆਕਸੀਜਨ ਵੀ ਇੰਨੀ ਵੈਂਟੀਲੇਟਰ
ਹੈ
ਕੀ ਲੱਗਦਾ ਜੇ ਹਸਪਤਾਲਾਂ ਦੇ ਵਿੱਚ ਸੁਵਿਧਾਵਾਂ ਜਿਹੜੀਆਂ ਨੇ ਉਹੀ ਪੂਰੀਆਂ ਨਹੀਂ
ਨਹੀਂ ਤੇ ਅੰਮ੍ਰਿਤਸਰ
ਬੇਕਾਰ ਹੈ
ਹੋਣਗੀਆਂ?
ਅਸੀਂ ਲਿਜਾਣੀ ਜੇ ਉਹਨੂੰ ਰਾਤ ਕੁਛ ਹੋ ਗਿਆ ਤੇ ਤੇ ਅੱਗੋਂ ਕਹਿੰਦੇ ਅੰਦਰ ਧੂੰਆਂ ਵੜ ਗਿਆ ਵਾ ਕੰਡੀਸ਼ਨ ਖਰਾਬ
ਮਹਾ ਫੁੱਦੂ ਮੈਂ ਕਹਿੰਦਾ ਮੈਂ ਕਿਹਾ ਹਸਪੀਟਲ ਜਾਣਾ ਹੀ ਜਾਂ ਆਹ ਤਾਲੇ ਦਾ ਲਾ ਦੇਣੇ ਚਾਹੀਦੇ ਆ। ਸਰਕਾਰ ਮੇਰੀ ਗੱਲ ਸੁਣੋ ਸਰਕਾਰ ਵੋਟ ਲੈਣ ਵਾਸਤੇ ਵੋਟ ਲੈਣ ਵਾਸਤੇ ਬਹੁਤ ਕੁਝ ਕਰਦੀ ਹੈ।
ਨਹੀਂ, ਜਲੰਧਰ ਦਾ ਬਹੁਤ ਵੱਡਾ ਹਸਪੀਟਲ ਸਰਕਾਰੀ ਹਸਪੀਟਲ ਹੈ ਸਿਵਲ ਹਸਪੀਟਲ ਤੇ ਇੱਥੇ ਵੀ
ਜੀ ਇੱਥੇ ਕੁਛ ਨਹੀਂ
ਵੱਡੇ ਵੱਡੇ ਦਾਅਵੇ ਕਰਦੀ ਹੈ ਆਹ ਦੇਵਾਂਗੇ ਉਹ ਦੇਵਾਂਗੇ ਕੁਛ ਨਹੀਂ ਦੇ ਰਹੇ ਕੁਛ ਵੀ ਨਹੀਂ ਦੇ ਰਹੇ।
ਪੁਲਿਸ ਵਾਲਿਆਂ ਨੇ ਧੱਕੇ ਮਾਰੇ ਭਾਜੀ
ਤੁਹਾਨੂੰ ਵੀ ਧੱਕੇ ਮਾਰੇ
ਅੱਜ ਮੈਂ ਅੱਖੀ ਦੇਖਿਆ ਵਾ ਮੈਂ ਕਿਹਾ ਮੈਂ ਇੰਨੇ ਸਾਲ ਮੈਂ ਕਿਹਾ ਮੈਂ ਵੋਟ ਦੇਣੀ ਛੱਡ ਦੇਣੀ ਭਾਈ।
ਵਾਲਿਆਂ ਨੇ ਗੇਟ ਵਿੱਚ ਮੈਂ ਖੜੀ ਹੋ ਗਈ ਕਹਿੰਦੇ ਅੰਦਰ ਨਹੀਂ ਜਾਣ ਮੈਂ ਕਿਹਾ ਮੈਂ ਜਾਣਾ
ਮੈਂ ਵੋਟ ਦੇਣੀ ਛੱਡ ਦੇਣੀ ਭਾਈ। ਕੋਈ ਵੀ ਸਰਕਾਰ ਮੈਂ ਨਹੀਂ ਵੋਟ ਦੇਣੀ ਅੱਜ ਤੋਂ ਬਾਅਦ। ਨਾ ਮੇਰਾ ਪਰਿਵਾਰ ਦਊਗਾ ਨਾ ਮੇਰੇ ਰਿਸ਼ਤੇਦਾਰ ਦਊਗੇ ਵੋਟ ਕੋਈ ਵੀ ਨਹੀਂ ਵੋਟ ਦਊਗਾ ਅੱਜ ਤੋਂ ਬਾਅਦ।
ਅਸੀਂ ਵੋਟ
ਕੋਈ ਕਾਂਗਰਸ ਨਹੀਂ ਕੋਈ ਕੁਛ ਨਹੀਂ। ਜੇ ਇਲਾਜ ਨਹੀਂ ਹੋਣਾ ਫਾਇਦਾ ਕੀ ਵੋਟ ਦੇਣ ਦਾ ਇਹਨਾਂ ਨੂੰ? ਹੈ? ਇਹਨਾਂ ਫੁੱਦੂ ਬਣਾਇਆ ਹੋਇਆ ਸਾਨੂੰ। ਉਹ ਤਾਂ ਸਾਨੂੰ ਹੀ ਕਹਿ ਰਿਹਾ ਤੁਸੀਂ ਕਰੋ ਇਲਾਜ ਅਸੀਂ ਤੁਹਾਨੂੰ ਡਿਸਚਾਰਜ ਕਰਤਾ ਤੁਸੀਂ ਲੈ ਜਾਓ ਆਪਣੀ ਆਪਣੀ ਐਂਬੂਲੈਂਸ ਲੈ ਜਾਓ। ਇਹ ਕਿਹੜਾ ਮਤਲਬ ਹੋਇਆ ਇਹਨਾਂ ਦਾ? ਉਹ ਤਾਂ ਮੈਡਮ ਔਖੀ ਹੋ ਰਹੀ ਸਾਨੂੰ। ਹੈ?
ਉੱਤੋਂ ਮੈਡਮ ਔਖੀ ਹੋ ਰਹੀ ਉੱਥੇ ਬੈਠੀ।
ਮਤਲਬ ਕੋਈ ਵੀ ਏਦਾਂ ਮੁਲਾਜ਼ਮ ਸਰ ਕੀ ਮਾਮਲਾ
ਸਰ ਕੀ ਨਾਮ ਹੈ ਜੀ ਆਪਣਾ?
ਇਹ ਨਾ ਕੋਈ ਸੁਖਵਿੰਦਰ ਕੌਰ ਨਾਂ ਦੀ ਲੇਡੀ ਸੀਗੀ
ਜੀ।
ਜੀ
ਤੇ ਏਕਤਾ ਨਗਰ ਦੀ ਰਹਿਣ ਵਾਲੀ ਸੀ ਉਹ ਰਾਮਾ ਮੰਡੀ ਉਹ ਨਾ ਕੋਈ ਕਹਿੰਦੇ ਸੀਗੇ ਵੀ ਉਹਨੂੰ ਕਿਸੇ ਬੰਦੇ ਨੇ ਕੋਈ ਪੈਟਰੋਲ ਵਗੈਰਾ ਸੁੱਟ ਕੇ ਤੇ ਅੱਗ ਵੀ ਲਾਤੀ ਹੈਗੀ।
ਜੀ।
ਉਹਦੇ ਸਬੰਧ ਵਿੱਚ ਸਾਡੀ ਜਿਹੜੀ ਪੁਲਿਸ ਪਾਰਟੀ ਆ ਉੱਥੇ ਰੇਡ ਕਰਨ ਵਾਸਤੇ ਵੀ ਚਲੇ ਗਈ ਆ।
ਜੀ
ਤੇ ਉਹਨਾਂ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਸੀ ਡਾਕਟਰ ਪ੍ਰਿਯੰਕਾ ਸੀਗੇ ਡਿਊਟੀ ਦੇ ਉੱਤੇ। ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਜਿਹੜਾ ਹੈ ਨਾ ਰੈਫਰ ਕਰਤਾ ਆ ਅੰਮ੍ਰਿਤਸਰ।
ਕੀ ਹਾਲਾਤ ਕੀ ਨੇ ਲੜਕੀ ਦੇ?
ਉਹ ਕਹਿੰਦੇ ਸੀ ਵੀ ਆਈਸੀਯੂ ਦੇ ਵਿੱਚ ਇੱਥੇ ਸਾਡੇ ਕੋਲ ਮਰੀਜ਼ ਫੁੱਲ ਹੈਗੇ ਆ ਵੀ ਬੈੱਡ ਨਹੀਂ ਹੈਗਾ ਇਸ ਕਰਕੇ ਵੀ ਉਹਨੂੰ ਜਿਹੜਾ ਉੱਥੇ ਰੈਫਰ ਕਰ
ਜੀ।
ਨਹੀਂ ਫਿਲਹਾਲ ਉਹ ਕੁਝ ਆਰੋਪ ਵੀ ਲਗਾ ਰਹੇ ਸੀ ਕਿ ਇੱਥੇ ਆਕਸੀਜਨ ਉਹ ਕਹਿ ਰਹੇ ਕਿ ਆਕਸੀਜਨ ਹੈ ਨਹੀਂ ਸਾਡੇ ਕੋਲ ਆਪਾਂ ਤੁਹਾਨੂੰ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ
ਦੇਖੋ ਇਹਦੇ ਬਾਰੇ ਇਹਦੇ ਬਾਰੇ ਨਹੀਂ ਹੈਗਾ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹਨੂੰ ਆਈਸੀਯੂ ਦੀ ਲੋੜ ਆ ਪਰ ਆਈਸੀਯੂ ਸਾਡੇ ਕੋਲ ਖਾਲੀ ਨਹੀਂ ਹੈਗਾ ਇਸ ਕਰਕੇ ਅਸੀਂ ਅੰਮ੍ਰਿਤਸਰ ਚਲੇ
ਜੀ
ਪਤਾ ਲੱਗਿਆ ਕਿ ਲੜਕੀ ਨੂੰ ਅੱਗ ਲਗਾਉਣ ਦਾ ਕਾਰਨ ਕੀ ਰਿਹਾ? ਕਿ- ਕਿ- ਕਿੰਨੇ ਲਗਾਈ ਹੈ?
ਨਹੀਂ ਉਹ ਹਾਲੇ ਨਹੀਂ ਕੋਈ ਕੋਈ ਇੱਦਾਂ ਕੋਈ ਇਹਦਾ ਦਾ ਪਤਾ ਨਹੀਂ ਲੱਗਾ ਅਜੇ ਨਾ ਨਹੀਂ ਪਰਿਵਾਰਕ ਮੈਂਬਰ ਤਾਂ ਇੱਥੇ ਬਸ ਉਹ ਹੱਲਾ ਗੁੱਲਾ ਜ਼ਿਆਦਾ ਹੋ ਗਿਆ ਸੀ ਤਾਂ ਕਰਕੇ ਉਹਨਾਂ ਨਾਲ ਗੱਲ ਕਲੀਅਰ ਨਹੀਂ ਹੋਈ ਉਹਨਾਂ ਨੂੰ ਜਾਨੂੰ ਉਹਨਾਂ ਨੇ ਰੈਫਰ ਕਰਤਾ ਸੀਗਾ ਤਾਂ ਥੋੜਾ ਰੈਫਰ ਹੋ ਹਾਲੇ ਵਿਅਕਤੀ ਦਾ ਕੋਈ ਉਧਰ ਰਾਮਾ ਮੰਡੀ ਦਾ ਕਹਿਣ ਰਿਹਾ ਪੂਰਾ ਉਹਦਾ
ਨਹੀਂ ਤੁਹਾਡੇ ਪ- ਪਰਿਵਾਰਿਕ ਮੈਂਬਰਾਂ ਨੇ ਕੋਈ ਗੱਲਬਾਤ ਦੱਸੀ ਤੁਹਾਨੂੰ? ਮਤਲਬ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ ਕਿ ਕਿਸੇ ਵਿਅਕਤੀ ਦੇ ਨਾਲ ਲਿੱਤਾ ਉਹਨਾਂ ਨੇ?
ਸਰ ਲੇ- ਸਰ ਲੇਡੀਜ਼ ਦੇ ਨਾਲ ਬੱਚਿਆਂ ਨੂੰ ਵੀ ਕਹਿੰਦੇ ਕਿ ਜਿਹੜੇ ਅੱਗ ਦੇ ਵਿੱਚ ਝੁਲਸੇ ਨੇ।
ਐਡਰੈਸ ਨਹੀਂ ਪਤਾ ਕੋਈ ਬੇਟੀ ਦੀ ਕਹਿੰਦੇ ਬੇਟੀ ਦਾ ਨਾਂ ਲੈਂਦੇ ਸੀ ਵੀ ਉਹਦੀ ਜਿਹੜੀ ਸੁਖਵਿੰਦਰ ਕੌਰ ਦੀ ਬੇਟੀ ਹੈਗੀ ਆ ਉਹਦਾ ਸੀਗਾ
ਜੀ। ਆਪਣੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੁਛ ਉਹ ਥਾਣਾ ਰਾਮਾ ਮੰਡੀ ਦਾ ਕੇਸ ਆ ਮੈਂ ਚਾਰ ਨੰਬਰ ਡਿਵੀਜ਼ਨ ਦੇ ਵਿੱਚ ਦਾ ਤੇ ਸਾਡੀ ਸਬ ਡਿਵੀਜ਼ਨ ਦਾ ਕੇਸ ਸੀਗਾ ਮੈਂ ਤਾਂ ਉਹਦੇ ਕਰਕੇ ਅਸੀਂ ਸਿਵਲ ਹਸਪੀਟਲ ਕਰਕੇ ਕਵਰ ਕਰਨ ਵਾਸਤੇ ਅਸੀਂ ਉਹਨਾਂ ਨਾਲ ਆਏ
ਠੀਕ ਹੈ ਜੀ।
ਫਿਲਹਾਲ ਤੁਸੀਂ ਉਹਨਾਂ ਨੂੰ ਇਨਫੋਰਮ ਕਰਤਾ ਤੇ ਨਹੀਂ ਤੁਸੀਂ ਫਿਲਹਾਲ ਇਨਫੋਰਮ ਕਰਤਾ ਤੇ ਰਾਮਾਵੜੀ ਪੁਲਿਸ ਨੂੰ ਫੋਨ ਕਰਤਾ ਸੀ ਉਹਨਾਂ ਨੇ।
ਉਹ ਉਹਦੇ ਰੈਫਰ ਕਰਤਾ ਬਾਕੀ ਜੋ ਵੀ ਉਹ ਜੋ ਜੋ ਹਾਂ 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 ਰਾਮਾ ਮੰਡੀ ਪੁਲਿਸ ਇੱਥੇ ਹੀ ਸੀਗੀ ਰਾਮਾ ਮੰਡੀ ਪੁਲਿਸ ਆਈ।
ਹਾਂਜੀ।